ਬਹੁਤ ਵੀਰਾਂ ਭੈਣਾਂ ਦਾ ਇਹ ਸਵਾਲ ਹੁੰਦਾ ਕਿ ਤੁਸੀਂ ਐਡਵਾਂਸ ਲੈਵਲ ਦੀ ਜਾਣਕਾਰੀ ਦਿੰਦੇ ਹੋ, ਪਰ ਤੁਸੀਂ ਬੇਸਿਕ ਲੈਵਲ ਆ, ਅਸੀਂ ਜ਼ੀਰੋ ਤੋਂ ਸ਼ੁਰੂ ਕਰਨਾ ਚਾਹੁੰਦੇ, ਉਹਦੇ ਬਾਰੇ ਸਾਨੂੰ ਦੱਸੋ। ਸੋ ਇਸੇ ਕਰਕੇ ਅੱਜ ਤੋਂ ਆਪਾਂ ਸ਼ੁਰੂ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਸਮਝ ਲੈਂਦੇ ਹਾਂ ਕਿ ਸ਼ੇਅਰ ਮਾਰਕਿਟ ਕੀ ਹੈ, ਕਿਉਂਕਿ ਦੇਖੋ ਆਪਾਂ ਸਾਰਾ ਕੁਝ ਜੋ ਵੀ ਕਰਨ ਡਏ, ਆਪਸ਼ਨ ਟ੍ਰੇਡਿੰਗ ਹੋ ਗਈ, ਇੰਟਰਾਡੇ ਹੋ ਗਈ, Investing ਹੋ ਗਈ ਜਾਂ ਫਿਰ ਸਵਿੰਗ ਟ੍ਰੇਡ ਹੋ ਗਈ, ਸਾਰਾ ਕੁਝ ਆਪਾਂ ਕਿਹਦੇ ਵਿੱਚ ਕਰਨ ਡਏ? ਸ਼ੇਅਰ ਮਾਰਕਿਟ ਦੇ ਵਿੱਚ। ਸੋ ਸ਼ੇਅਰ ਮਾਰਕਿਟ ਨੂੰ ਸਮਝ ਲੈਣੇ ਸਭ ਤੋਂ ਪਹਿਲਾਂ ਕਿ ਸ਼ੇਅਰ ਮਾਰਕਿਟ ਕੀ ਹੈ, ਤੇ ਫਿਰ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਸ਼ੇਅਰ ਮਾਰਕਿਟ ਦੇ ਵਿੱਚ ਕਿਹੜੇ-ਕਿਹੜੇ ਤਰੀਕੇ ਦੇ ਨਾਲ, ਕਿੰਨਿਆਂ ਤਰੀਕਿਆਂ ਦੇ ਨਾਲ ਪੈਸੇ ਕਮਾ ਸਕਦੇ ਹਾਂ ਆਪਾਂ, ਤੇ ਫਿਰ ਉਹਨਾਂ ਤਰੀਕਿਆਂ ਨੂੰ ਉਸ ਤੋਂ ਬਾਅਦ ਅਗਲੀ ਵੀਡੀਓ ਦੇ ਵਿੱਚ ਆਪਾਂ ਐਕਸਪਲੋਰ ਕਰਾਂਗੇ ਕਿ ਉਹਨਾਂ ਦੇ ਵਿੱਚ ਕਿਵੇਂ-ਕਿਵੇਂ ਆਪਾਂ ਪੈਸੇ ਕਮਾ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਸਮਝ ਲੈਣੇ ਕਿ ਸ਼ੇਅਰ ਮਾਰਕਿਟ ਕੀ ਹੈ। ਸੋ ਦੇਖੋ, ਸ਼ੇਅਰ ਮਤਲਬ ਹਿੱਸਾ ਪੰਜਾਬੀ ਦੇ ਵਿੱਚ, ਬਾਜ਼ਾਰ ਮਾਰਕੀਟ, ਸੌਰੀ ਮਾਰਕੀਟ ਮਤਲਬ ਬਾਜ਼ਾਰ। ਸੋ ਦੋਨਾਂ ਨੂੰ ਮਿਲਾ ਦੋ ਕੀ ਬਣ ਜਾਂਦਾ? ਹਿੱਸੇਦਾਰੀ ਬਾਜ਼ਾਰ। ਦੇਖੋ, ਜਿਵੇਂ ਤੁਸੀਂ ਸਬਜ਼ੀ ਮੰਡੀ ਆ, ਉਹਨੂੰ ਆਪਾਂ ਵੈਜੀਟੇਬਲ ਮਾਰਕੀਟ ਕਹਿ ਸਕਦੇ ਹਾਂ, ਸਬਜ਼ੀ ਮੰਡੀ ਕਹਿ ਸਕਦੇ ਹਾਂ ਪੰਜਾਬੀ ਦੇ ਵਿੱਚ। ਉੱਥੇ ਆਪਾਂ ਜਾਂਦੇ ਤੇ ਕੀ ਲੈਂਦੇ ਆਪਾਂ? ਸਬਜ਼ੀ ਲੈਂਦੇ ਹਾਂ। ਦਾਣਾ ਮੰਡੀ, ਉੱਥੇ ਆਪਾਂ ਜਾਂਦੇ ਤੇ ਕੀ? ਦਾਣੇ ਵੇਚਦੇ ਹਾਂ। ਉਸੇ ਤਰ੍ਹਾਂ ਜਿਹੜੀ ਇਹ ਆ ਸ਼ੇਅਰ ਮਾਰਕੀਟ, ਇਹ ਹਿੱਸੇਦਾਰੀ ਬਾਜ਼ਾਰ ਪੰਜਾਬੀ ਦੇ ਵਿੱਚ ਇਹਦਾ ਮਤਲਬ ਬਣਦਾ। ਸੋ ਇਹਦੇ ਵਿੱਚ ਜਿਹੜੀਆਂ ਕੰਪਨੀਆਂ ਹੈ, ਉਹ ਦੇਖੋ ਉਹਨਾਂ ਦੀ ਇੱਕ ਮੰਡੀ ਲੱਗੀ ਹੋਈ ਆ, ਤੇ ਉਹਨਾਂ ਕੰਪਨੀਆਂ ਦੇ ਜਦੋਂ ਆਪਾਂ ਸ਼ੇਅਰ ਖਰੀਦ ਲੈਂਦੇ ਆ ਤੇ ਫਿਰ ਆਪਾਂ ਉਹਨਾਂ ਕੰਪਨੀਆਂ ਦੇ ਵਿੱਚ ਹਿੱਸੇਦਾਰੀ ਖਰੀਦ ਲਈ। ਸੋ ਜਿਵੇਂ ਮੰਨ ਲਓ ਰਿਲਾਇੰਸ ਕੰਪਨੀ ਦੇ ਤੁਸੀਂ ਦਸ ਸ਼ੇਅਰ ਖਰੀਦ ਲਏ, ਸੋ ਤੁਹਾਡੀ ਰਿਲਾਇੰਸ ਕੰਪਨੀ ਦੇ ਵਿੱਚ ਹਿੱਸੇਦਾਰੀ ਬਣ ਗਈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੇ ਰਿਲਾਇੰਸ ਕੰਪਨੀ ਨੂੰ ਮੁਨਾਫਾ ਹੁੰਦਾ, ਪ੍ਰੋਫਿਟ ਹੁੰਦਾ, ਤੁਹਾਨੂੰ ਵੀ ਪ੍ਰੋਫਿਟ ਹੋਊਗਾ, ਤੇ ਜੇ ਨੁਕਸਾਨ ਹੁੰਦਾ ਤੁਹਾਨੂੰ ਵੀ ਨੁਕਸਾਨ ਹੋਊਗਾ। ਕਿਉਂ? ਕਿਉਂਕਿ ਤੁਹਾਡੀ ਹਿੱਸੇਦਾਰੀ ਬਣ ਗਈ ਉਹਦੇ ਵਿੱਚ, ਤੁਸੀਂ ਹਿੱਸੇਦਾਰੀ ਖਰੀਦੀ ਰਿਲਾਇੰਸ ਕੰਪਨੀ ਦੇ ਵਿੱਚ। ਸੋ ਦੇਖੋ, ਜਿਵੇਂ ਐਗਜ਼ਾਮਪਲ ਦੇ ਤੌਰ ਤੇ ਮੰਨ ਲਓ ਮੇਰੇ ਮੇਰੀ ਕੋਈ ਕੱਪੜੇ ਵਾਲੀ ਦੁਕਾਨ ਆ, ਮੈਂ ਕੱਪੜੇ ਵਾਲੀ ਦੁਕਾਨ ਬਣਾਉਣ ਲੱਗਾ ਤੇ ਉਹਦੇ ਬਣਾਉਣ ਦੇ ਵਿੱਚ ਮੈਨੂੰ ਹੈਲਪ ਚਾਹੀਦੀ ਸੀ। ਸੋ ਕਿਸੇ ਤੋਂ ਪੈਸੇ ਦੀ ਹੈਲਪ ਚਾਹੀਦੀ ਸੀ। ਸੋ ਕਿਸੇ ਨੇ, ਮੇਰੇ ਫਰੈਂਡ ਨੇ ਜਾਂ ਫਿਰ ਮੇਰੇ ਯਾਰ ਦੋਸਤ ਨੇ ਮੈਨੂੰ ਪੈਸੇ ਦੇ ਤੇ, ਦਸ ਹਜ਼ਾਰ ਰੁਪਏ ਦੇ ਤੇ। ਸੋ ਉਸ ਬੰਦੇ ਨੇ ਜਿਹਨੇ ਮੈਨੂੰ ਦਸ ਹਜ਼ਾਰ ਰੁਪਏ ਦੇ ਦਿੱਤੇ, ਉਹਦੀ ਵੀ ਮੇਰੀ ਦੁਕਾਨ ਦੇ ਵਿੱਚ ਕੀ ਬਣ ਗਈ? ਹਿੱਸੇਦਾਰੀ ਬਣ ਗਈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਮੇਰੀ ਦੁਕਾਨ ਚੱਲਦੀ ਆ, ਮੈਨੂੰ ਮੁਨਾਫਾ ਹੁੰਦਾ, ਮੈਨੂੰ ਪ੍ਰੋਫਿਟ ਹੁੰਦਾ ਜਾਂ ਫਿਰ ਲਾਸ ਹੁੰਦਾ। ਸੋ ਜੇ ਮੈਨੂੰ ਪ੍ਰੋਫਿਟ ਹੋਣ ਡਿਆ ਤੇ ਮੇਰਾ ਜਿਹੜਾ ਹਿੱਸੇਦਾਰ ਆ ਉਹਨੂੰ ਵੀ ਪ੍ਰੋਫਿਟ ਹੋਊਗਾ, ਜੇ ਮੈਨੂੰ ਨੁਕਸਾਨ ਹੋਣ ਡਿਆ ਤੇ ਉਹਨੂੰ ਵੀ ਨੁਕਸਾਨ ਹੋਊਗਾ, ਕਿਉਂਕਿ ਉਹਦੀ ਵੀ ਮੇਰੀ ਦੁਕਾਨ ਦੇ ਵਿੱਚ ਹਿੱਸੇਦਾਰੀ ਬਣ ਗਈ, ਕਿਉਂਕਿ ਉਹਨੇ ਪੈਸੇ ਲਾਏ ਸੀ। ਸੋ ਸ਼ੇਅਰ ਮਾਰਕੀਟ ਦਾ ਮਤਲਬ ਹੁੰਦਾ ਹਿੱਸੇਦਾਰੀ ਬਾਜ਼ਾਰ, ਤੇ ਇਹਦੇ ਵਿੱਚ ਆਪਾਂ ਕੰਪਨੀਆਂ ਦੀ ਹਿੱਸੇਦਾਰੀ ਖਰੀਦਦੇ ਹਾਂ। ਸੋ ਹਿੱਸੇਦਾਰੀ ਜਦੋਂ ਆਪਾਂ ਖਰੀਦ ਲਈ ਕਿਸੇ ਵੀ ਕੰਪਨੀ ਦੀ, ਉਹਦੇ ਆਪਾਂ ਕੁਝ ਪਰਸੈਂਟੇਜ ਦੇ ਮਾਲਕ ਬਣ ਜਾਂਦੇ ਹਾਂ। ਪੂਰੇ ਹੰਡਰਡ ਪਰਸੈਂਟ ਨਹੀਂ, ਪਰ ਕੁਝ ਪਰਸੈਂਟੇਜ ਦੇ, ਜਿੰਨੇ ਆਪਾਂ ਸ਼ੇਅਰ ਲਏ ਉਹਦੇ ਹਿਸਾਬ ਦੇ ਨਾਲ ਉਹਨੇ ਆਪਾਂ ਉਸ ਕੰਪਨੀ ਦੇ ਮਾਲਕ ਬਣ ਜਾਂਦੇ ਹਾਂ। ਫਿਰ ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਕਿ N S E ਕੀ ਆ, B S E ਕੀ ਆ। ਦੇਖੋ, ਜਿਵੇਂ ਆਪਾਂ ਕੋਈ ਸਮਾਨ ਲੈਣਾ, ਆਪਾਂ ਦੁਕਾਨ ਤੇ ਜਾਂਦੇ ਹਾਂ, ਉੱਥੋਂ ਲੈਂਦੇ ਹਾਂ। ਉਸੇ ਤਰ੍ਹਾਂ ਦੇਖੋ N S E ਤੇ B S E ਦੁਕਾਨਾਂ ਨੇ। ਸੋ ਜਿਹੜੇ ਆਪਾਂ ਦੇਖੋ ਸ਼ੇਅਰ ਲੈਣੇ ਕੰਪਨੀਆਂ ਦੇ, ਸੋ ਆਪਾਂ N S E ਤੋਂ ਲੈਂਦੇ ਹਾਂ ਤੇ B S E ਤੋਂ ਲੈਂਦੇ ਹਾਂ। N S E ਦਾ ਮਤਲਬ ਹੁੰਦਾ ਨੈਸ਼ਨਲ ਸਟਾਕ ਐਕਸਚੇਂਜ, ਜਿਹੜੀ ਆਲ ਓਵਰ ਇੰਡੀਆ ਵਾਸਤੇ ਆ, ਤੇ B S E ਦਾ ਮਤਲਬ ਹੁੰਦਾ ਬੰਬੇ ਸਟਾਕ ਐਕਸਚੇਂਜ, ਜਿਹੜੀ ਕੇਵਲ ਬੰਬੇ ਵਾਸਤੇ ਆ। ਸੋ ਜਦੋਂ ਆਪਾਂ ਦੇਖੋ ਸ਼ੇਅਰ ਮਾਰਕੀਟ ਦੇ ਵਿੱਚ ਕਿਸੇ ਵੀ ਕੰਪਨੀ ਦੇ ਸ਼ੇਅਰ ਲੈਣੇ ਆ, ਸੋ ਆਪਾਂ N S E ਦੇ ਉੱਤੇ ਕਲਿੱਕ ਕਰਕੇ ਲੈਣੇ ਆ। ਸੋ N S E ਕੀ ਹੈ? ਇੱਕ ਦੁਕਾਨ ਆ। ਸ਼ੇਅਰ ਮਾਰਕੀਟ ਕੀ ਹੋ ਗਿਆ? ਹਿੱਸੇਦਾਰੀ ਬਾਜ਼ਾਰ। ਤੇ ਉਹਦੇ ਵਿੱਚ N S E ਤੇ B S E ਕੀ ਹੈ? ਦੁਕਾਨ ਹੈ। ਤੇ ਉਹਨਾਂ ਤੋਂ, N S E ਤੇ B S E ਤੋਂ ਆਪਾਂ ਸ਼ੇਅਰ ਬਾਏ ਕਰਦੇ ਆ। ਸੋ ਇਹ ਹੁੰਦਾ ਸ਼ੇਅਰ ਮਾਰਕੀਟ ਦਾ ਮਤਲਬ ਤੇ ਇਹ ਹੁੰਦਾ N S E B S E ਦਾ ਮਤਲਬ। ਅਗਲੇ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਸ਼ੇਅਰ ਮਾਰਕੀਟ ਦੇ ਵਿੱਚ ਆਪਾਂ ਪੈਸੇ ਕਿਵੇਂ ਕਿਵੇਂ ਕਮਾ ਸਕਦੇ ਹਾਂ, ਕਿੰਨੇ ਤਰੀਕੇ ਆ।